ਜਿਵੇਂ ਹੀ ਪੋਹ ਦਾ ਮਹੀਨਾ ਚੜ੍ਹਦਾ ਹੈ, ਜਿਵੇਂ ਹੀ ਦਸੰਬਰ ਮਹੀਨਾ ਆਉਂਦਾ ਹੈ, ਤਾਂ ਉਸ ਟਾਈਮ ਸ਼ਹੀਦੀ ਜੋੜ ਮੇਲਿਆਂ ਦਾ ਇੱਕ ਸਿਲਸਿਲਾ ਜਾਰੀ ਹੋ ਜਾਂਦਾ ਹੈ। ਕਿਉਂਕਿ ਸ਼ਹੀਦੀ ਜੋੜ ਮੇਲੇ ਕਿਉਂ ਲੱਗਦੇ ਨੇ? ਸ਼ਹੀਦੀ ਜੋੜ ਮੇਲ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪਰਿਵਾਰ ਵਿਛੜਿਆ ਸੀ, ਜੋ ਉਸ ਟਾਈਮ ਜੰਗਾਂ ਹੋਈਆਂ ਸੀ, ਉਸ ਸਿਲਸਿਲੇ 'ਚ ਸ਼ਹੀਦੀ ਜੋੜ ਮੇਲ ਲਾਏ ਜਾਂਦੇ ਆ। ਤਾਂ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ, ਜੋ ਹੁਣ ਇਹ ਦਸੰਬਰ ਮਹੀਨਾ ਆਉਣ ਵਾਲਾ ਹੈ, ਸ਼ਹੀਦੀ ਜੋੜ ਮੇਲੇ ਲੱਗਣਗੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸਿੰਘ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹਨਾਂ ਨੇ ਜੋ ਜੰਗਾਂ ਲੜੀਆਂ, ਉਹਨਾਂ 'ਚ ਸ਼ਹੀਦੀਆਂ ਹੋਈਆਂ, ਉਸ ਇਤਿਹਾਸ ਬਾਰੇ ਆਪਾਂ ਗੱਲ ਕਰਦੇ ਹਾਂ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਵਾਲੀ ਵੀਡੀਓ ਤੁਹਾਡੇ ਵਾਸਤੇ ਇਸ ਕਰਕੇ ਵੀ ਇੰਪੋਰਟੈਂਟ ਹੋ ਸਕਦੀ ਹੈ ਕਿਉਂਕਿ ਇਸ ਵੀਡੀਓ 'ਚ ਕੁਝ ਉਹ ਗੱਲਾਂ ਵੀ ਦੱਸੀਆਂ ਗਈਆਂ ਜੋ ਮੈਂ ਆਪ ਪੜ੍ਹ ਕੇ ਇਸ ਕਿਤਾਬ 'ਚੋਂ ਦੱਸ ਰਿਹਾ, ਜਿਨ੍ਹਾਂ ਗੱਲਾਂ ਬਾਰੇ ਸ਼ਾਇਦ ਅੱਜ ਆਪਾਂ ਪਹਿਲੀ ਵਾਰ ਇਸ ਵੀਡੀਓ 'ਚ ਸੁਣ ਰਹੇ ਹੋਵਾਂਗੇ। ਕਿਉਂਕਿ 20 ਦਸੰਬਰ 1704 ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਚੱਲੇ ਸੀ ਆਪਣੇ ਪਰਿਵਾਰ ਨਾਲ, ਆਪਣੇ ਸਿੰਘਾਂ ਨਾਲ, ਉਸ ਟਾਈਮ ਤੇ ਮੁਗਲਾਂ ਨੇ ਉਹਨਾਂ ਨਾਲ ਇੱਕ ਸਮਝੌਤਾ ਕੀਤਾ ਸੀ ਵੀ ਜੇ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਓਗੇ ਤਾਂ ਅਸੀਂ ਤੁਹਾਡੇ ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਉਹਨਾਂ ਨੇ ਸੌਹਾਂ ਵੀ ਖਾਧੀਆਂ ਸੀ, ਚਾਹੇ ਗਊ ਮਾਤਾ ਦੀ ਸਹੁੰ ਹੋਵੇ, ਚਾਹੇ ਉਹਨਾਂ ਦੇ ਆਪਣੇ ਪੀਰ ਪੈਗੰਬਰਾਂ ਦੀ ਸਹੁੰ ਹੋਵੇ, ਉਹ ਸਾਰੀਆਂ ਸੌਹਾਂ ਉਹਨਾਂ ਨੇ ਉਸ ਟਾਈਮ ਤੋੜਤੀਆਂ ਸੀ। ਤੇ 20 ਦਸੰਬਰ 1704 ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨਾਲ, ਆਪਣੇ ਸਿੰਘਾਂ ਨਾਲ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ ਹੁੰਦੇ ਆ, ਤਾਂ ਪਿੱਛੋਂ ਮੁਗਲਾਂ ਦਾ ਹਮਲਾ ਹੋ ਜਾਂਦਾ ਹੈ। ਤਾਂ ਜਿਵੇਂ ਹੀ ਹਮਲਾ ਹੁੰਦਾ ਹੈ ਤਾਂ ਨਾ ਸਿਰਫ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਸਿੱਖ ਇਤਿਹਾਸ ਨਾਲ ਜੁੜਿਆ ਜੋ ਸਾਹਿਤ ਇਕੱਠਾ ਕੀਤਾ ਹੁੰਦਾ ਹੈ, ਉਹ ਸਾਹਿਤ ਵੀ ਸਰਸਾ ਨਦੀ 'ਚ ਰੁੜ ਜਾਂਦਾ ਹੈ, ਕਿਉਂਕਿ ਸਰਸਾ ਨਦੀ ਉਸ ਟਾਈਮ ਚੜ੍ਹੀ ਹੋਈ ਹੁੰਦੀ ਹੈ। 20 ਦਸੰਬਰ ਦੀ ਜਦੋਂ ਰਾਤ ਹੋਈ ਤਾਂ 20 ਦਸੰਬਰ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਨਾਲ ਭੱਠਾ ਸਾਹਿਬ, ਜਿੱਥੇ ਇਸ ਟਾਈਮ ਗੁਰਦੁਆਰਾ ਸਾਹਿਬ ਹੈ, ਉੱਥੇ ਪਹੁੰਚੇ, ਜਿਸ ਟਾਈਮ ਉੱਥੇ ਗੁਰਦੁਆਰਾ ਸਾਹਿਬ ਨਹੀਂ ਸੀ। ਤੇ ਉਹਦਾ ਇਤਿਹਾਸ ਕੀ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੇ ਸਿੰਘਾਂ ਨਾਲ ਉਸ ਅਸਥਾਨ ਤੇ ਪਹੁੰਚੇ, ਉਸ ਜਗ੍ਹਾ ਤੇ ਪਹੁੰਚੇ, ਤਾਂ ਉੱਥੋਂ ਦਾ ਜੋ ਮੁਖੀ ਸੀ, ਜਿਹਨੂੰ ਸਥਾਨਕ ਮੁਖੀ ਰੰਗੜ ਕਹਿੰਦੇ ਸੀ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਸ ਮੁਖੀ ਨਾਲ, ਉਸ ਸਥਾਨਕ, ਉਹ ਸਥਾਨ ਦਾ ਜਿਹੜਾ ਮੁਖੀ ਸੀ, ਉਹਨਾਂ ਨਾਲ ਗੱਲਬਾਤ ਹੋਈ। ਤਾਂ ਗੱਲਾਂ ਬਾਤਾਂ 'ਚ ਉਹਨੇ, ਰੰਗੜ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ਼ਾਰਾ ਕੀਤਾ ਉਸ ਮਘਦੇ ਭੱਠੇ ਵੱਲ, ਜੋ ਇੱਟਾਂ ਦਾ ਭੱਠਾ ਸੀ। ਤਾਂ ਉਸ ਟਾਈਮ ਉਹਦੀ ਜਾਂ ਤਾਂ ਨਾਸਮਝੀ ਲਾ ਲਓ ਜਾਂ ਕੁਝ ਵੀ ਲਾ ਲਓ, ਉਹਨੇ ਗੁਰੂ ਸਾਹਿਬ ਨੂੰ ਇਸ਼ਾਰਾ ਕੀਤਾ ਉਸ ਭੱਠੇ ਵੱਲ ਜਾਣ ਲਈ। ਤੇ ਜਿਵੇਂ ਗੁਰੂ ਸਾਹਿਬ ਦਾ ਘੋੜਾ ਸੀ ਜੋ, ਉਹ ਭੱਠੇ ਵੱਲ ਗਿਆ ਤੇ ਘੋੜੇ ਨੇ ਆਪਣੇ ਪੌੜ ਉਸ ਭੱਠੇ ਦੀ ਰੇਤ ਤੇ ਰੱਖੇ, ਤਾਂ ਜੋ ਭਖਦਾ ਭੱਠਾ ਸੀ, ਜੋ ਭਖਦੀ ਰੇਤ ਸੀ, ਉਸ ਟਾਈਮ ਬਿਲਕੁਲ ਠੰਡਾ ਠਾਰ ਹੋ ਗਈ ਸੀ। ਤੇ ਅੱਜ ਵੀ ਆਪਾਂ ਗੁਰਦੁਆਰਾ ਭੱਠਾ ਸਾਹਿਬ 'ਚ ਜਾ ਕੇ, ਜੋ ਰੋਪੜ 'ਚ ਹੈ, ਉੱਥੇ ਜਾ ਕੇ ਆਪਾਂ ਉਸ ਘੋੜੇ ਦੇ ਪੌੜ ਦੇ ਦਰਸ਼ਨ ਕਰ ਸਕਦੇ ਹਾਂ।
ਫਿਰ ਇਸ ਤੋਂ ਬਾਅਦ 21 ਦਸੰਬਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ। 21 ਦਸੰਬਰ ਨੂੰ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਆ ਤੇ 22 ਦਸੰਬਰ ਨੂੰ ਚਮਕੌਰ ਦੀ ਗੜ੍ਹੀ ਵਿੱਚ ਇੱਕ ਉਹ ਜੰਗ ਹੁੰਦੀ ਹੈ ਜਿਵੇਂ ਦੀ ਜੰਗ ਨਾ ਇਤਿਹਾਸ 'ਚ ਪਹਿਲਾਂ ਕਦੇ ਹੋਈ ਸੀ ਤੇ ਨਾ ਮੁੜ ਕੇ ਕਦੇ ਹੋਈ ਹੈ। ਉਸ ਜੰਗ ਬਾਰੇ ਬਹੁਤੇ ਇਤਿਹਾਸਕਾਰ ਇਹ ਵੀ ਦੱਸਦੇ ਆ ਵੀ ਇਹ ਜੰਗ ਜੋ ਸੀ, ਇਹ ਨਾ ਤਾਂ ਕਿਸੇ ਜ਼ਮੀਨ ਕਰਕੇ ਸੀ, ਨਾ ਕਿਸੇ ਹੋਰ ਝਗੜੇ ਕਰਕੇ ਸੀ, ਇਹ ਜੰਗ ਸੀ ਮਨੁੱਖਤਾ ਲਈ। ਤੇ ਇਸ ਜੰਗ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਤੱਕ ਵਾਰਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਗਰਾ ਇੰਨਾ ਸੀ ਕਿ ਉਹਨਾਂ ਨੇ ਜਿਗਰਾ ਕਰਕੇ ਆਪਣੇ ਵੱਡੇ ਪੁੱਤਰਾਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ ਜੰਗ 'ਚ ਖੁਸ਼ੀ-ਖੁਸ਼ੀ ਤੋਰਤਾ ਸੀ, ਕਿਉਂਕਿ ਉਹ ਆਪਣੇ ਸਿੰਘਾਂ ਨੂੰ ਤੇ ਆਪਣੇ ਪੁੱਤਰਾਂ ਨੂੰ ਅਲੱਗ ਕਰਕੇ ਨਹੀਂ ਦੇਖਦੇ ਸੀ। ਤੇ ਇਸ ਕਰਕੇ ਸਿੱਖ ਧਰਮ ਦਾ ਇਤਿਹਾਸ ਉਹ ਬਹੁਤ ਜ਼ਿਆਦਾ ਮਹਾਨ ਹੈ। ਪਰ ਅੱਜ ਦੇ ਟਾਈਮ 'ਚ ਜਿਵੇਂ ਹੁਣ ਪੋਹ ਦਾ ਮਹੀਨਾ ਚੜ੍ਹਨਾ, ਦਸੰਬਰ ਦਾ ਮਹੀਨਾ ਚੜ੍ਹਨਾ, ਹੁਣ ਸ਼ਹੀਦੀ ਜੋੜ ਮੇਲੇ ਵੀ ਲੱਗਣਗੇ, ਬਹੁਤ ਜ਼ਿਆਦਾ ਲੰਗਰ ਵੀ ਲੱਗਣਗੇ, ਤਕਰੀਬਨ ਹਰ ਪਿੰਡ 'ਚ ਲੰਗਰ ਹੋਏਗਾ। ਪਰ ਉਸ ਇਤਿਹਾਸ ਦੀ ਮਹੱਤਤਾ ਕੀ ਹੈ, ਉਸ ਇਤਿਹਾਸ ਬਾਰੇ ਲੋਕਾਂ ਨੂੰ ਕਿੰਨਾ ਕੁ ਪਤਾ ਹੈ? ਇਸ ਗੱਲ ਤੇ ਇਸ ਕਿਤਾਬ 'ਚ ਇੱਕ ਘਟਨਾ ਲਿਖੀ ਹੋਈ ਹੈ। ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ, ਡਾਕਟਰ ਇੰਦਰਜੀਤ ਕੌਰ ਜੀ ਨੇ, ਉਹਨਾਂ ਨੇ ਲਿਖਿਆ ਕਿ ਇੱਕ ਵਾਰ ਜਦੋਂ ਸ਼ਹੀਦੀ ਜੋੜ ਮੇਲੇ ਵਿੱਚ ਮੈਂ ਗਈ ਤਾਂ ਮੈਂ ਬਹੁਤਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਇਸ ਬਾਰੇ ਕਿ ਤੁਹਾਨੂੰ ਇਸ ਬਾਰੇ ਕਿੰਨੀ ਕੁ ਨੌਲੇਜ ਹੈ ਕਿ ਆਪਣਾ ਇਤਿਹਾਸ ਕੀ ਹੈ, ਆਪਾਂ ਸ਼ਹੀਦੀ ਜੋੜ ਮੇਲੇ ਤੇ ਆਏ ਹੋਏ ਹਾਂ। ਤੇ ਜੋ ਉਹਨਾਂ ਦੀ ਗੱਲਬਾਤ ਹੋਈ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ। ਉਹਨਾਂ ਨੇ ਦੱਸਿਆ ਵੀ ਸ਼ਹੀਦੀ ਜੋੜ ਮੇਲੇ ਵਿੱਚ 21 ਤੋਂ 23 ਦਸੰਬਰ ਤੱਕ 300 ਨੌਜਵਾਨਾਂ ਨੂੰ ਜਦ ਇਹ ਪੁੱਛਿਆ ਗਿਆ ਕਿ ਉਹ ਚਮਕੌਰ ਦੀ ਗੜ੍ਹੀ ਵਿੱਚ ਬੇਮਿਸਾਲ ਲੜਾਈ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਕੀ ਜਾਣਦੇ ਨੇ, ਤਾਂ ਕੇਵਲ 10%, 10% ਬੱਚੇ ਸਿਰਫ ਦੱਸ ਸਕੇ ਪ੍ਰੋਪਰ ਤੌਰ ਤੇ, ਪੂਰਨ ਤੌਰ ਤੇ ਵੀ ਸਾਡਾ ਇਤਿਹਾਸ ਕੀ ਹੈ, ਕਿਉਂ ਆਪਾਂ ਸ਼ਹੀਦੀ ਜੋੜ ਮੇਲੇ ਤੇ ਆਉਂਦੇ ਹਾਂ। ਬਾਕੀ ਇਸ ਇਤਿਹਾਸਕ ਘਟਨਾ ਬਾਰੇ ਬਹੁਤੇ ਦੱਸ ਹੀ ਨਹੀਂ ਸਕੇ। ਕੇਵਲ 30% ਬੱਚਿਆਂ ਨੂੰ ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦਿਆਂ ਦੇ ਨਾਂ ਯਾਦ ਸੀ। ਤੇ ਉਹਨਾਂ ਬੱਚਿਆਂ ਤੋਂ ਇੱਕ ਸਵਾਲ ਇਹ ਵੀ ਪੁੱਛਿਆ ਗਿਆ ਕਿ ਚਮਕੌਰ ਦੀ ਜੰਗ ਤੋਂ ਪਹਿਲਾਂ ਗੁਰੂ ਸਾਹਿਬ ਕਿੱਥੋਂ ਆਏ ਸੀ, ਤਾਂ ਇਹ ਵੀ ਬਹੁਤਿਆਂ ਨੂੰ ਨਹੀਂ ਸੀ ਪਤਾ। ਤਾਂ ਇਹਦੇ ਵਿੱਚ ਇਹ ਬੱਚਿਆਂ ਦੀ ਗਲਤੀ ਜ਼ਿਆਦਾ ਨਹੀਂ ਹੈਗੀ, ਕਿਉਂਕਿ ਇਹ ਲਿਟਰੇਚਰ ਜੋ ਪੜ੍ਹਾਉਣਾ ਹੈ, ਸਭ ਤੋਂ ਪਹਿਲਾਂ ਤਾਂ ਸਾਡੀ ਕਿਤਾਬਾਂ 'ਚ ਹੈ ਹੀ ਨਹੀਂ। ਸਾਡੀ ਕਿਤਾਬਾਂ 'ਚ ਉਹ ਇਤਿਹਾਸ ਹੈ ਜੋ ਸਾਡੇ ਅੱਗੇ ਫਿਊਚਰ 'ਚ ਜਾ ਕੇ ਕੰਮ ਹੀ ਨਹੀਂ ਕਿਤੇ ਆਉਣਾ। ਸਾਨੂੰ ਉਹਨਾਂ ਰਾਜਿਆਂ ਮਹਾਰਾਜਿਆਂ ਬਾਰੇ ਹੁਣ ਵੀ ਪੜ੍ਹਾਇਆ ਜਾਂਦਾ ਛੋਟੀਆਂ ਕਲਾਸਾਂ 'ਚ, ਜਿਨ੍ਹਾਂ ਬਾਰੇ ਪਤਾ ਕਰਕੇ ਆਪਾਂ ਲੈਣਾ ਹੀ ਕੀ ਹੈ। ਪਰ ਸਾਡਾ ਜੋ ਇਤਿਹਾਸ ਹੈ, ਉਹ ਇਤਿਹਾਸ ਤਾਂ ਕਿਤੇ ਪੜ੍ਹਾਇਆ ਹੀ ਨਹੀਂ ਗਿਆ। ਪਰ ਇੱਕ ਦੁੱਖ ਦੀ ਗੱਲ ਇਹ ਹੈ ਵੀ ਨਾ ਤਾਂ ਸਾਡੇ ਲਿਟਰੇਚਰ 'ਚ ਇਤਿਹਾਸ ਅੱਜ ਦੇ ਟਾਈਮ 'ਚ ਛਾਪਿਆ ਗਿਆ, ਤੇ ਜੇ ਛਾਪਿਆ ਵੀ ਗਿਆ ਤਾਂ ਉਹਦੇ ਨਾਲ ਛੇੜਛਾੜ ਕੀਤੀ ਗਈ ਹੈ। ਤੇ ਨਾ ਜੋ ਸਾਡੀਆਂ ਸੰਸਥਾਵਾਂ, ਜੋ ਸਿੱਖ ਸੰਸਥਾਵਾਂ ਬਣੀਆਂ ਹੋਈਆਂ, ਨਾ ਉਹਨਾਂ ਨੇ ਵੀ ਇੰਨਾ ਪ੍ਰਚਾਰ ਕੀਤਾ ਵੀ ਘੱਟੋ ਘੱਟ ਆਪਣੀ ਕਮਿਊਨਿਟੀ ਵਾਸਤੇ ਕੁਝ ਇੰਨਾ ਕੁ ਕੀਤਾ ਜਾਵੇ ਕਿ ਘੱਟੋ ਘੱਟ ਉਹਨਾਂ ਕੋਲ ਲਿਟਰੇਚਰ ਉਹ ਪ੍ਰੋਵਾਈਡ ਕੀਤਾ ਜਾਵੇ ਕਿ ਉਹ ਉਹਨੂੰ ਪੜ੍ਹ ਵੀ ਸਕਣ ਤੇ ਅੱਗੇ ਪ੍ਰਮੋਟ ਵੀ ਕਰ ਸਕਣ।
ਤੇ ਉਸ ਤੋਂ ਵੀ ਵੱਡੀ ਗਲਤੀ ਆਪਣੀ ਵੀ ਹੈ, ਕਿਉਂਕਿ ਆਪਾਂ ਉਸ ਸ਼ਹੀਦੀ ਜੋੜ ਮੇਲੇ ਨੂੰ, ਉਸ ਇਤਿਹਾਸਕ ਸ਼ਹੀਦੀ ਨੂੰ ਇੱਕ ਸੱਭਿਆਚਾਰਕ ਮੇਲਾ ਬਣਾਤਾ। ਜੋ ਮੇਲੇ ਆਪਾਂ ਅਕਸਰ ਦੇਖਦੇ ਹਾਂ, ਝੂਟੇ ਲੱਗੇ ਹੁੰਦੇ ਆ, ਉੱਥੇ ਫੰਕਸ਼ਨ ਚੱਲ ਰਿਹਾ ਹੁੰਦਾ, ਉੱਥੇ ਖੁਸ਼ੀਆਂ ਮਨਾਈਆਂ ਜਾਂਦੀਆਂ ਜਾਂ ਉੱਥੇ ਵਾਜੇ ਵਜਾਏ ਜਾਂਦੇ ਆ। ਇਹ ਗੱਲ ਹੁਣ ਦਸੰਬਰ ਮਹੀਨਾ ਚੜ੍ਹ ਪੈਣਾ, ਸ਼ਹੀਦੀ ਜੋੜ ਮੇਲਾ ਆ ਜਾਣਾ, ਇਹ ਗੱਲਾਂ ਆਮ ਦੇਖਣ ਨੂੰ ਮਿਲਣਗੀਆਂ, ਕਿਉਂਕਿ ਲੰਗਰ ਵੀ ਬਹੁਤ ਚੱਲਣਗੇ, ਦੁਕਾਨਾਂ ਵੀ ਬਹੁਤ ਲੱਗਣਗੀਆਂ, ਲੋਕ ਸ਼ਾਪਿੰਗ ਵੀ ਬਹੁਤ ਕਰਨਗੇ। ਜੋ ਟੋਡਰਮੱਲ ਜੀ ਦੀ ਹਵੇਲੀ ਹੈ, ਜਿਸ ਟੋਡਰਮੱਲ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਲਈ ਮੋਹਰਾਂ ਦਿੱਤੀਆਂ ਸੀ ਤੇ ਕਿੰਨੀ ਜਗ੍ਹਾ 'ਚ ਦਿੱਤੀਆਂ ਸੀ, ਜਿੰਨੀ ਜਗ੍ਹਾ 'ਚ ਉਹਨਾਂ ਦਾ ਸੰਸਕਾਰ ਹੋਣਾ ਸੀ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਅੱਜ ਤੱਕ ਵੀ ਜੇ ਕੋਈ ਹੈ ਤਾਂ ਉਹ ਜਗ੍ਹਾ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੜ੍ਹੀਆਂ ਮੋਹਰਾਂ ਰੱਖ ਕੇ ਸੰਸਕਾਰ ਕੀਤਾ ਗਿਆ ਸੀ, ਉਹਨਾਂ ਦੀ ਹਵੇਲੀ ਤੱਕ ਨੂੰ ਸਾਂਭ ਕੇ ਨਹੀਂ ਰੱਖਿਆ ਗਿਆ। ਚਮਕੌਰ ਦੀ ਜੰਗ ਬਾਰੇ ਇਤਿਹਾਸਕਾਂ ਨੇ ਇਹ ਲਿਖਿਆ ਹੋਇਆ ਹੈ ਕਿ ਇਤਿਹਾਸ 'ਚ ਜੋ ਜੰਗਾਂ ਹੋਈਆਂ ਜਾਂ ਜੋ ਜੰਗਾਂ ਹੁੰਦੀਆਂ ਸੀ ਉਹਨਾਂ ਟਾਈਮਾਂ 'ਚ, ਉਹ ਜਾਂ ਤਾਂ ਆਪਣੀ ਹੱਦਾਂ ਨੂੰ ਵਧਾਉਣ ਵਾਸਤੇ ਹੁੰਦੀਆਂ ਸੀ ਜਾਂ ਕਿਸੇ ਕਰਕੇ ਉਹ ਜੰਗ ਹੁੰਦੀ ਸੀ, ਪਰ ਮਨੁੱਖਤਾ ਲਈ ਜੰਗ ਉਸ ਤੋਂ ਪਹਿਲਾਂ ਨਾ ਕਦੇ ਹੋਈ ਸੀ। ਤੇ ਜੋ ਜੰਗ ਚਮਕੌਰ ਦੀ ਗੜ੍ਹੀ 'ਚ ਹੋਈ ਸੀ, ਨਾ ਉਸ ਤੋਂ ਬਾਅਦ ਕਦੇ ਹੋਣੀ ਹੈ, ਕਿਉਂਕਿ 40 ਸਿੰਘ ਲੱਖਾਂ ਦੀ ਫੌਜ ਨਾਲ ਲੜ ਗਏ ਸੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਉਸ ਜੰਗ 'ਚ ਲੜਦੇ ਲੜਦੇ ਸੂਰਬੀਰਾਂ ਵਾਂਗ ਸ਼ਹੀਦ ਵੀ ਹੋਏ ਸੀ। ਤਾਂ ਉਸ ਬਾਰੇ ਲਿਖਿਆ ਹੋਇਆ ਕਿ ਚਮਕੌਰ ਦੀ ਜੰਗ ਦਾ ਰਿਸ਼ਤਾ ਮੁਲਕ, ਕੌਮ ਅਤੇ ਧਰਮ ਦੀਆਂ ਹੱਦਾਂ ਤੋਂ ਦੂਰ ਮਨੁੱਖਤਾ ਦੇ ਸਾਂਝੇ ਦਰਦ ਲਈ ਸੀ। ਇਸੇ ਕਰਕੇ ਇਹ ਘਟਨਾ ਸਮੁੱਚੀ ਮਾਨਵਤਾ ਦੀ ਸਾਂਝੀ ਵਿਰਾਸਤ ਬਣ ਗਈ। ਤੇ ਇਸ ਘਟਨਾ ਬਾਰੇ ਸਵਾਮੀ ਵਿਵੇਕਾਨੰਦ ਜੀ ਵੀ ਲਿਖਦੇ ਹੈ ਕਿ ਸਾਹਿਬਜ਼ਾਦਿਆਂ ਨੇ ਆਪਣੀ ਅਦੁੱਤੀ ਸ਼ਹਾਦਤ ਨਾਲ ਐਸੇ ਪੂਰਨੇ ਪਾਏ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਉਹ ਚਾਨਣ ਮੁਨਾਰਾ ਬਣ ਗਏ, ਕਿਉਂਕਿ ਇਹ ਸਥਾਨ ਸਿਰਫ ਸਿੱਖਾਂ ਲਈ ਨਹੀਂ, ਇਹ ਸਥਾਨ ਪੂਰੀ ਮਨੁੱਖਤਾ ਲਈ ਹੈ। ਤਾਂ ਇਹ ਇਤਿਹਾਸ ਜੋ ਆਪਣਾ ਇਤਿਹਾਸ ਹੈ, ਜਿਸ ਬਾਰੇ ਆਪਾਂ ਨੂੰ ਪੜ੍ਹਾਇਆ ਹੀ ਨਹੀਂ ਜਾ ਰਿਹਾ, ਉਹ ਇਤਿਹਾਸ ਆਪਣੇ ਤੋਂ ਲੁਕਿਆ ਨਾ ਰਹੇ। ਆਪਾਂ ਚੰਗੀਆਂ ਕਿਤਾਬਾਂ ਵੀ ਪੜ੍ਹੀਏ, ਚੰਗੀਆਂ ਵੀਡੀਓਜ਼ ਦੇਖੀਏ। ਤੇ ਜਿਵੇਂ ਹੁਣ ਦਸੰਬਰ ਦਾ ਮਹੀਨਾ ਚੜ੍ਹਨ ਵਾਲਾ ਹੈ, ਸ਼ਹੀਦੀ ਜੋੜ ਮੇਲ ਲੱਗਣਗੇ, ਘੱਟੋ ਘੱਟ ਆਪਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਵੇ ਤੇ ਘੱਟੋ ਘੱਟ ਆਪਾਂ ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੀਏ। ਆਪਾਂ ਨੂੰ ਪਤਾ ਹੋਵੇ ਵੀ ਆਪਾਂ ਇੱਥੇ ਆਏ ਕਿਉਂ ਆ, ਕਿਉਂਕਿ ਜਦ ਆਪਾਂ ਨੂੰ ਕਿਉਂ ਦਾ ਪਤਾ ਹੁੰਦਾ, ਫਿਰ ਸਭ ਕੁਝ ਆਪਣੇ ਆਪ ਹੀ ਕਲੀਅਰ ਹੋ ਜਾਂਦਾ। ਤਾਂ ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।